Ding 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 ring ding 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 ding.
ਉਹ ਗੱਲ ਸੁਣ ਲੈ ਮੇਰੀ ਜੀਤਿਆ, ਇਹਨੂੰ ਸਮਝਾ ਲੈ। ਮੈਂ ਤੈਨੂੰ ਕਿੱਦਣ ਦਾ ਕਹਿਣਾ, ਸਾਲੇ ਨੇ ਦਿਹਾੜੀ ਇੱਕ ਵੀ ਚੱਜ ਨਾਲ ਨਹੀਂ ਲਾਈ। ਸਾਲਾ ਹਰ ਜਦੋਂ ਦੇਖਦਾ ਰੇੜੀ ਜੀ ਰੋੜ ਲਾਂਦਾ, ਸਾਲਾ ਰੇੜੀ ਜਿੱਡਾ ਆਪ ਆ ਨਾ ਸਾਲੇ ਤੋਂ ਚੱਲਦੀ ਆ ਨਾ ਬਾਸਤਾ। ਉਹ ਜੀਜਾ ਮਰਜ਼ੀ ਆ ਤੇਰੀ ਪਤੰਦਰਾ, ਤੂੰ ਤਾਂ ਮੈਨੂੰ ਬਾਹਲੇ ਲਾਂਭੇ ਦਬਾਈ ਜਾਨਾ। ਧਿਆਨ ਨਾਲ ਕੰਮ ਕਰ ਲੈ ਭਾਈ, ਬਾਹਰੇ ਕਿਤੇ ਦਿਹਾੜੀ ਵੀ ਲੱਗਣੀ ਨੀ, ਕਿਤੇ ਰੇਤਾ ਨਹੀਂ ਮਿਲਦਾ। ਰੇਤਾ ਤਾਂ ਸਾਹਿਬ ਜੀ ਕੋਲੇ ਹੀ ਆ, ਕੱਲਿਆਂ ਕੋਲੇ। ਉਹ ਜਾਣਦੇ ਜਾਣਦੇ ਜੀਤੇ, ਹੁਣ ਤੂੰ ਵੀ ਇਹਦੇ ਪਿੱਛੇ ਲੱਗ ਗਿਆ। ਹੁਣ ਜਿੰਨੇ ਜੋਗਾ ਹੈਗਾ ਮੈਂ ਕਰੀ ਜਾਨਾ ਯਾਰ, ਹੁਣ ਮੈਂ ਇਹਦੇ ਥੱਲੇ ਪੈ ਜਾਂ ਬਈ, ਆਪਾਂ ਤੋਂ ਨਹੀਂ ਇੰਨੀਆਂ ਬਗਾਰਾਂ ਹੁੰਦੀਆਂ ਭਾਈ। ਕਿਉਂ ਮਿਸਤਰੀ, ਦੇਖ ਲਾ ਬੋਲੀ ਦੇਖ ਲਾ, ਸਾਲੇ ਦੀ ਜ਼ਬਾਨ ਬਤੇਰੀ ਚੱਲਦੀ ਆ, ਕੰਮ ਦਾ ਸਾਲਾ ਡੱਕਾ ਨਹੀਂ ਤੋੜਦਾ ਇੱਕ ਸਾਰੀ ਦਿਹਾੜੀ 'ਚ। ਬਈ ਮਰਜ਼ੀ ਆ ਤੇਰੀ ਜੀਜਾ, ਤੇਰਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਭਾਈ। ਤੁਸੀਂ ਮਾਲਕ ਬਾਰੇ ਵੀ ਪਤੰਦਰੋ ਸੋਚ ਲਿਆ ਕਰੋ, ਦਿਹਾੜੀ ਭਾਲਦੇ ਹੋ ਤੁਸੀਂ ਚਾਰ ਸੌ ਪੰਜ ਸੌ, ਇਸ ਹਿਸਾਬ ਨਾਲ ਤਾਂ ਤੂੰ ਡੇਢ ਸੌ ਦਾ ਵੀ ਕੰਮ ਨਹੀਂ ਕਰਦਾ ਪਤੰਦਰਾ।
Subscribe now and press the bell icon. Never miss an update.